ਆਸਾ ਘਰ ਪੰਜਵਾਂ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭੀਤਰ ਪੰਚ ਗੁਪਤ ਮਨ ਵਾਸੇ, ਥਿਰ ਨ ਰਹੇ ਜੈਸੇ ਭਵੇਂ ਉਦਾਸੇ। ਮਨ ਮੇਰਾ ਦਿਆਲ ਸੇਤੀ ਥਿਰ ਨ ਰਹੈ, ਲੋਭੀ ਕਪਟੀ ਪਾਪੀ ਪਾਖੰਡੀ, ਮਾਇਆ ਅਧਿਕ ਲਗੈ। ਰਹਾਉ। ਫੂਲ ਮਾਲਾ ਗਲ ਪਹਿਰੂੰਗੀ ਹਾਰੋ, ਮਿਲੇਗਾ ਪ੍ਰੀਤਮ ਤਬ ਕਰੂੰਗੀ ਸ਼ਿੰਗਾਰੋ। ਪੰਚ ਸਖੀ ਹਮ ਏਕ ਪਧਾਰੋ, ਪੀੜ ਲਗੀ ਹੈ ਜੀਅੜਾ ਚਾਲਨਹਾਰੋ। ਪੰਚ ਸਖੀ ਮਿਲ ਰੁਦਨ ਕਰੇਹਾ, ਸ਼ਾਹ ਪਜੂਤਾ ਪ੍ਰਣਵਤ ਨਾਨਕ ਲੇਖਾ ਦੇਹਾ। ਪੰਚ ਸਖੀ ਮਿਲ ਰੁਦਨ ਕਰੇਹਾ, ਸ਼ਾਹ ਪਜੂਤਾ ਪ੍ਰਣਵਤ ਨਾਨਕ ਲੇਖਾ ਦੇਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਆਸਾ ਰਾਗ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਚਾਰਨ ਕੀਤਾ ਹੋਇਆ। ਇਸ ਰਾਗ ਵਿੱਚੋਂ 30ਵਾਂ ਸ਼ਬਦ ਹੈ। ਰਹਾਉ ਦੀ ਪੰਕਤੀ ਜਿਸ ਵਿੱਚ ਕੇਂਦਰੀ ਭਾਵ ਹੈ, ਮਨ ਮੇਰਾ ਦਿਆਲ ਸੇਤੀ ਥਿਰ ਨਾ ਰਹੈ। ਮੇਰਾ ਮਨ ਜਿਹੜਾ ਹੈ, ਉਹ ਦਇਆ ਦੇ ਘਰ ਪਰਮਾਤਮਾ ਦੀ ਯਾਦ ਵਿੱਚ ਟਿਕ ਕੇ ਨਹੀਂ ਬੈਠਦਾ, ਉਹਦੇ ਵਿੱਚ ਟਿਕਿਆ ਨਹੀਂ ਰਹਿੰਦਾ, ਕਿਉਂਕਿ ਇਹ ਲੋਭੀ, ਕਪਟੀ, ਪਾਪੀ, ਪਾਖੰਡੀ, ਇਸ ਨੂੰ ਮਾਇਆ ਬਹੁਤ ਲੱਗੀ ਹੋਈ ਹੈ। ਮਾਇਆ ਅਧਿਕ ਲਗੈ, ਲੋਭੀ ਮਾਇਆ ਅਧਿਕ ਲੱਗਣ ਦੇ ਆਸ ਨਾਲ, ਮਾਇਆ ਅਧਿਕ ਲੱਗਣ ਦੀ ਲਗਨ ਨਾਲ ਇਹ ਲੋਭੀ ਬਣਿਆ, ਕਪਟੀ ਬਣਿਆ, ਪਾਪੀ ਪਖੰਡੀ ਬਣਿਆ ਪਿਆ। ਇਸ ਮਾਇਆ ਦੀ ਲਗਨ ਨੇ ਮਾਇਆ ਇਕੱਤਰ ਕਰਨ ਦੇ ਲਈ, ਮਾਇਆ ਵਿੱਚ ਜੁੜੇ ਰਹਿਣ ਦੇ ਲਈ ਇਹ ਲੋਭੀ ਬਣ ਜਾਂਦਾ ਹੈ, ਕਪਟ ਵੀ ਕਰ ਲੈਂਦਾ ਹੈ, ਪਾਪ ਵੀ ਕਰ ਲੈਂਦਾ ਹੈ, ਕਈ ਕਿਸਮ ਦੇ ਪਖੰਡ ਕਰ ਲੈਂਦਾ ਹੈ। ਇਸ ਲਈ ਮਨ ਮੇਰਾ ਦਿਆਲ ਸੇਤੀ ਥਿਰ ਨਾ ਰਹੈ। ਤੋ ਇੱਥੇ ਸਪਸ਼ਟ ਉਪਦੇਸ਼ ਹੈ ਕਿ ਜਿਤਨੀ ਦੇਰੀ ਸਾਡੇ ਅੰਦਰ ਮਾਇਆ ਇਕੱਤਰ ਕਰਨ ਦੀ ਪ੍ਰਬਲ ਇੱਛਾ ਹੈ, ਪ੍ਰਬਲ ਲਗਨ ਹੈ, ਦੁਨੀਆਦਾਰੀ ਨਾਲ ਜਿੰਨੀ ਦੇਰੀ ਸਾਡੀ ਸੁਰਤੀ ਬਹੁਤੀ ਜੁੜੀ ਰਹਿੰਦੀ ਹੈ ਤੇ ਇਹਨਾਂ ਖਾਹਿਸ਼ਾਂ ਦੀ ਪੂਰਤੀ ਲਈ ਬੰਦਾ ਲੋਭੀ, ਕਪਟੀ, ਪਾਪੀ, ਪਖੰਡੀ ਬਣਿਆ ਰਵੇ, ਤਾਂ ਮਨ ਥਿਰ ਨਹੀਂ ਰਹਿੰਦਾ। ਕਈ ਕਹਿੰਦੇ ਨੇ ਨਾ ਜੀ, ਪਾਠ ਕਰਦੇ ਹਾਂ ਸੁਰਤੀ ਨਹੀਂ ਜੁੜਦੀ, ਸਿਮਰਨ ਕਰਨ ਬੈਠਦੇ ਹਾਂ ਮਨ ਕਿਤੇ ਦਾ ਕਿਤੇ ਚਲਾ ਜਾਂਦਾ, ਮਨ ਟਿਕ ਕੇ ਨਹੀਂ ਬਹਿੰਦਾ। ਉਹਦਾ ਹੀ ਜਵਾਬ ਜੇ ਕਿ ਮਨ ਮੇਰਾ ਦਿਆਲ ਸੇਤੀ ਥਿਰ ਨਾ ਰਹੈ। ਥਿਰ ਕਿਉਂ ਨਹੀਂ ਰਹਿੰਦਾ? ਕਿ ਬਈ ਪ੍ਰਬਲ ਇੱਛਾ ਮਾਇਆ ਦੀ ਹੈ। ਮਨ ਵਿੱਚ ਸਭ ਤੋਂ ਪ੍ਰਬਲ ਇੱਛਾ ਪ੍ਰਭੂ ਪ੍ਰਾਪਤੀ ਦੀ ਹੋਈ ਨਹੀਂ, ਪ੍ਰਭੂ ਨਾਲ ਪਿਆਰ ਬਣਿਆ ਹੀ ਨਹੀਂ, ਪ੍ਰਭੂ ਨਾਲ ਕੀ ਸਾਡੀ ਸਾਂਝ ਹੈ, ਇਹ ਸਮਝ ਨਹੀਂ ਆਈ ਅਜੇ ਤੱਕ। ਇਹ ਸਮਝ ਨਹੀਂ ਆਈ ਕਿ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ, ਸਾਡਾ ਅਸਲਾ ਕੀ ਹੈ, ਸਾਡਾ ਮੂਲ ਕੀ ਹੈ। ਇਹ ਸਮਝ ਆਉਣ ਦੇ ਕਾਰਨ ਉਹ ਉਸ ਅਣਦਿਸਦੇ ਪਰਮਾਤਮਾ ਨਾਲ, ਨਿਰੰਕਾਰ ਪਰਮਾਤਮਾ ਨਾਲ ਪ੍ਰੀਤ ਹੀ ਨਹੀਂ ਬਣੀ। ਪ੍ਰੀਤ ਹੀ ਬਣੀ ਹੋਈ ਹੈ ਮਾਇਆ ਨਾਲ।
ਤੇ ਮਾਇਆ ਅਧਿਕ ਲਗੈ, ਮਾਇਆ ਦੇ ਅਧਿਕ ਲਗਨ ਲੱਗੀ ਹੋਈ ਹੈ। ਇਸ ਕਾਰਨ ਫਿਰ ਬੰਦਾ ਲੋਭੀ, ਕਪਟੀ, ਪਾਪੀ, ਪਖੰਡੀ ਬਣਿਆ ਰਹਿੰਦਾ ਹੈ ਤੇ ਜਿਤਨੀ ਦੇਰੀ ਲੋਭੀ, ਕਪਟੀ, ਪਾਪੀ, ਪਖੰਡੀ, ਇਤਨੀ ਦੇਰੀ ਮਨ ਪਰਮਾਤਮਾ ਟਿਕ ਕੇ ਨਹੀਂ ਰਹਿੰਦਾ। ਗੁਰਬਾਣੀ ਵਿੱਚ ਬੇਅੰਤ ਸ਼ਬਦ ਐਸੇ ਨੇ ਜਿਹੜੇ ਸਾਨੂੰ ਦ੍ਰਿੜ ਕਰਦੇ ਨੇ, ਬਈ ਤੁਸੀਂ ਆਪਣੇ ਵਿੱਚ ਆਤਮ ਗੁਣ ਧਾਰਨ ਕਰੋ, ਦਇਆ, ਧੀਰਜ, ਸੰਤੋਖ, ਇਮਾਨਦਾਰੀ, ਵਫਾਦਾਰੀ, ਸਮਾਨਤਾ, ਇਹ ਜਿਹੜੇ ਉੱਚੇ ਸੁੱਚੇ ਜਤ ਸਤ, ਇਹ ਜਿਹੜੇ ਉੱਚੇ ਸੁੱਚੇ ਆਤਮ ਗੁਣ ਨੇ, ਇਹ ਆਪਣੇ ਵਿੱਚ ਧਾਰਨ ਕਰੋ। ਇਹਦੇ ਉਲਟ ਨਿਰਦਈਪਨ, ਆਪਣਾ ਬੇਗਾਨਾਪਨ, ਊਚ ਨੀਚ ਦੇ ਵਿਤਕਰੇ, ਨਫ਼ਰਤਾਂ, ਵੈਰ ਵਿਰੋਧ, ਚੋਰ ਚਲਾਕੀਆਂ, ਨੇਕ ਕਿਰਤ ਨਾ ਕਰਨਾ, ਪਖੰਡ ਕਰਕੇ ਕਿਰਤ ਕਮਾਈ ਕਰਨਾ, ਲੁੱਟ ਖਸੁੱਟ ਦੀ ਜਿਹੜਾ ਸੁਭਾਅ ਹੈ, ਇਹਦਾ ਤਿਆਗ ਕਰਕੇ ਆਤਮ ਗੁਣ ਜੋ ਪ੍ਰਭੂ ਨੂੰ ਭਾਉਂਦੇ ਨੇ, ਉਹ ਧਾਰਨ ਕਰੋ। ਇਹ ਪ੍ਰੇਰਨਾ ਸਾਨੂੰ ਆਮ ਮਿਲਦੀ ਹੈ। ਇਹ ਇਸ ਲਈ ਮਿਲਦੀ ਹੈ ਕਿ ਅਸੀਂ ਬਾਣੀ ਪੜ੍ਹਦੇ ਹਾਂ, ਵਿਚਾਰਦੇ ਹਾਂ, ਕਥਾ ਵਾਰਤਾ ਕਰਦੇ ਹਾਂ, ਕੀਰਤਨ ਕਰਦੇ ਹਾਂ, ਲੇਕਿਨ ਆਪਣਾ ਸਾਡਾ ਲੋਭੀ, ਕਪਟੀ, ਪਾਪੀ, ਪਖੰਡੀ ਸੁਭਾਅ ਨਹੀਂ ਬਦਲਦੇ। ਬਾਣੀ ਵਿੱਚੋਂ ਉਪਦੇਸ਼ਾਂ ਰਾਹੀਂ ਸਾਡਾ ਸੁਭਾਅ, ਸਾਡੀ ਆਦਤਾਂ, ਮਨ ਦੀ ਬਿਰਤੀ ਬਦਲਣੀ ਚਾਹੀਦੀ ਸੀ। ਮਨੋਬਿਰਤੀ ਜਿਤਨੀ ਦੇਰੀ ਮਾਇਆਵਾਦੀ ਹੈ, ਇਤਨੀ ਦੇਰੀ ਇਸ ਸੁਰਤੀ ਵਿੱਚ ਪਰਮਾਤਮਾ ਦਾ ਨਾਮ ਨਹੀਂ ਟਿਕਦਾ, ਪਰਮਾਤਮਾ ਦੇ ਨਾਮ ਦਾ ਅਨੁਭਵ ਹੀ ਨਹੀਂ ਹੁੰਦਾ ਤੇ ਨਾ ਹੀ ਉਹਦੇ 'ਚ ਉਹ ਆਨੰਦ ਮਿਲਦਾ ਕਿ ਦੁਨੀਆ ਦੇ ਸਾਰੇ ਰਸ ਫਿੱਕੇ ਲੱਗਣ, ਫੋਕੇ ਲੱਗਣ ਔਰ ਪ੍ਰਭੂ ਨਾਮ ਦਾ ਰਸ ਆਨੰਦਮਈ ਲੱਗੇ, ਉਸ ਆਤਮਿਕ ਆਨੰਦ ਵਾਲੇ ਅੰਮ੍ਰਿਤ ਦੀ ਪ੍ਰਾਪਤੀ ਹੋਵੇ, ਇਹ ਹੁੰਦਾ ਹੀ ਨਹੀਂ ਜਿਤਨੀ ਦੇਰੀ ਅਸੀਂ ਪਖੰਡੀ ਬਣੇ ਰਵਾਂਗੇ। ਉੱਚਾ ਸੁੱਚਾ ਜੀਵਨ ਧਾਰਨ ਕਰਨ ਤੋਂ ਬਿਨਾਂ, ਪਵਿੱਤਰ ਆਚਰਣ ਤੋਂ ਬਿਨਾਂ ਮਨ ਟਿਕਦਾ ਹੀ ਨਹੀਂ। ਐਸੇ ਹਿਰਦੇ ਵਿੱਚ ਹੀ ਮਨ ਟਿਕਦਾ ਹੈ, ਜਿਸ ਮਨ ਦੇ ਅੰਦਰ ਬਾਕੀ ਕਿਸੇ ਹੋਰ ਚੀਜ਼ ਦੀ ਪ੍ਰਬਲ ਇੱਛਾ ਜਿਹੜੀ ਹੈ, ਉਹ ਮਿਟ ਗਈ ਹੋਵੇ ਤੇ ਨਾਮ ਲਈ ਸਭ ਤੋਂ ਤੀਬਰ ਇੱਛਾ ਨਾਮ ਲਈ ਪੈਦਾ ਹੋ ਜਾਵੇ। ਕਿਉਂ ਕਿ ਜਿੰਨੀ ਦੇਰੀ ਇਹ ਚੀਜ਼ਾਂ ਨੇ ਅੰਦਰ, ਭੀਤਰ ਪੰਚ ਗੁਪਤ ਮਨ ਵਾਸੇ, ਇਸ ਫਿਰ ਮਨ ਵਿੱਚ ਗੁਪਤ ਰੂਪ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਪੰਜ ਜਜ਼ਬੇ ਇਤਨੇ ਪ੍ਰਬਲ ਹੋ ਜਾਂਦੇ ਨੇ ਕਿ ਇਹ ਜਿਤਨੀ ਇਹਨਾਂ ਦੀ ਲੋੜ ਹੁੰਦੀ ਹੈ ਸਮਾਜ ਵਿੱਚ, ਉਹਨਾਂ ਤੋਂ ਅੱਗੇ ਵੱਧ ਜਾਂਦੇ ਨੇ ਇਹ। ਲੋਭ ਹੱਦ ਦਰਜੇ ਦਾ, ਇਤਨਾ ਕੁ ਲੋਭ ਕਰਨ ਤੇ ਚੰਗਾ ਹੈ ਕਿ ਬੰਦਾ ਉੱਠੇ, ਉਦਮ ਕਰੇ, ਉਦਮ ਕਰੰਦਿਆਂ ਜੀਉ ਤਿਉ ਕਮਾਉਂਦਿਆਂ ਸੁਖ ਪੁੰਜ ਧਿਆਂਦਿਆਂ ਤੂੰ ਪ੍ਰਭੂ ਬਿਨ ਨਾਨਕ ਉਤਰੀ ਚਿੰਤ, ਇਤਨਾ ਉਦਮ ਕਰੇ, ਇੰਨਾ ਕੁ ਲੋਭ ਤੇ ਚਾਹੀਦਾ ਹੈ। ਲੇਕਿਨ ਜੇ ਕਮਾਉਂਦਿਆਂ ਕਮਾਉਂਦਿਆਂ ਦੁਨੀਆ ਨੂੰ ਲੁੱਟਣ ਲੱਗ ਪਵੇ ਤੇ ਫਿਰ ਇਹ ਇੱਛਾ ਪ੍ਰਬਲ ਹੋ ਗਈ, ਇਹ ਮਾਇਆਵਾਦੀ ਸੋਚ ਹੋ ਗਈ। ਤੇ ਇਸ ਤਰ੍ਹਾਂ ਕਾਮ ਹੈ, ਸੰਸਾਰ ਦੀ ਉਤਪਤੀ ਦਾ ਇੱਕ ਸਾਧਨ ਹੈ। ਪਤੀ ਪਤਨੀ ਦੇ ਪਿਆਰ ਨਾਲ ਸਰੀਰਕ ਸੰਬੰਧਾਂ ਤੱਕ ਸੀਮਿਤ ਹੋਵੇ ਤਾਂ ਇਹ ਕਾਮ ਉਪਜਾਊ ਹੈ, ਸੰਸਾਰ ਦੀ ਉਤਪਤੀ ਦਾ ਸਾਧਨ ਹੈ। ਤੇ ਜੇ ਇਹ ਵਿਕਾਰੀ ਬਣ ਕੇ ਬੰਦਾ ਵਿਭਚਾਰੀ ਬਣ ਜਾਵੇ, ਕਿਸੇ ਦੀ ਇੱਜ਼ਤ ਦੀ ਪਰਵਾਹ ਨਾ ਕਰੇ, ਤੇ ਉਸ ਲਈ ਇਹ ਕਾਮ ਜਿਹੜਾ ਹੈ, ਇਹ ਇੱਕ ਵਿਕਾਰ ਬਣ ਗਿਆ, ਪਾਪ ਬਣ ਗਿਆ। ਇਸ ਤਰ੍ਹਾਂ ਹੀ ਇਹ ਪੰਜ ਜਿਹੜੇ ਨੇ ਜਜ਼ਬੇ, ਇਹ ਵਸ ਵਿੱਚ ਹਨ, ਇਹ ਸਰੀਰ ਰੂਪੀ ਰਥ ਦੇ ਘੋੜੇ ਹਨ।
ਤੇ ਸਰੀਰ ਰੂਪੀ ਰਥ ਸਹਿਤ ਇਹ ਆਪਣੀ ਮੰਜ਼ਿਲ ਤੈਅ ਕਰਦੇ ਨੇ। ਤੇ ਜੇ ਇਹ ਵੱਸ ਤੋਂ ਬਾਹਰ ਹੋ ਜਾਣ, ਬੇਲਗਾਮੇ ਹੋ ਜਾਣ, ਤਾਂ ਇਹ ਹੀ ਜੀਵਨ ਨੂੰ ਖੁਆਰ ਕਰਦੇ ਨੇ। ਜਿਵੇਂ ਘੋੜੇ ਅਗਰ ਬਿਟਰ ਜਾਣ ਤਾਂ ਰਥ ਟਾਂਗਾ ਉਹਨੂੰ ਪੁੱਠਾ ਕਰਕੇ ਸਵਾਰੀਆਂ ਨੂੰ ਵੀ ਮਾਰਦੇ ਨੇ, ਆਪ ਵੀ ਮਰਦੇ ਨੇ, ਰਥ ਦੀ ਵੀ ਤੋੜ ਫੋੜ ਹੋ ਜਾਂਦੀ ਹੈ। ਬਸ ਬਿਲਕੁਲ ਇਹ ਪੰਜ ਜਜ਼ਬੇ ਜਿਹੜੇ ਹਿਰਦੇ ਵਿੱਚ ਵਸਦੇ ਨੇ, ਮਨ ਵਿੱਚ ਵਸਦੇ ਨੇ, ਭੀਤਰ ਪੰਜ ਗੁਪਤ ਮਨ ਵਾਸੇ, ਮਨ ਵਿੱਚ ਜਿਹੜੇ ਪੰਜ ਗੁਪਤ ਰੂਪ ਵਿੱਚ ਵਸੇ ਹੋਏ ਨੇ ਜਜ਼ਬੇ, ਥਿਰ ਨਾ ਰਹੇ ਜੈਸੇ ਭਵੇਂ ਉਦਾਸੇ। ਇਹ ਆਪ ਟਿਕ ਕੇ ਨਹੀਂ ਬਹਿੰਦੇ। ਕਦੇ ਇੱਕ ਵਾਸ਼ਨਾ ਜਾਗਦੀ ਹੈ, ਕਦੇ ਦੂਜੀ, ਕਦੇ ਇੱਕ ਇੱਛਾ ਪ੍ਰਬਲ ਹੁੰਦੀ ਹੈ, ਕਦੇ ਦੂਜੀ। ਇਹ ਅੰਦਰੋਂ ਪੰਜ ਜਿਹੜੇ ਨੇ, ਇਹ ਸਾਡੇ ਜਜ਼ਬੇ ਟਿਕ ਕੇ ਨਹੀਂ ਬਹਿੰਦੇ। ਇਸ ਵਾਸਤੇ ਫਿਰ ਮਨ ਕਿਵੇਂ ਥਿਰ ਰਹੇ, ਮਨ ਕਿਵੇਂ ਟਿਕੇ? ਫਿਰ ਮਨ ਮੇਰਾ ਦਿਆਲ ਸੇਤੀ ਥਿਰ ਨਾ ਰਹੈ, ਇਸੇ ਵਾਸਤੇ ਥਿਰ ਨਹੀਂ ਰਹਿੰਦਾ, ਕਿਉਂਕਿ ਮਨ ਦੇ ਵਿੱਚ ਲਗਨ ਤੇ ਹੋਰ ਹੈ, ਇਸ ਪਾਸੇ ਦੀ ਲਗਨ ਹੀ ਨਹੀਂ। ਅਸੀਂ ਇਹ ਵੀ ਦੇਖਿਆ ਕਿ ਸੰਸਾਰ ਵਿੱਚ ਇੱਕ ਤੇ ਰੱਬੀ ਪਿਆਰ ਹੈ, ਰੱਬੀ ਇਸ਼ਕ ਹੈ, ਇੱਕ ਇਸ਼ਕ ਮਜਾਜ਼ੀ ਸੰਸਾਰ ਦਾ ਇਸ਼ਕ ਹੈ। ਜਿਹੜੇ ਸੰਸਾਰ ਦੇ ਇਸ਼ਕ ਵਿੱਚ ਜੁੜ ਗਏ, ਚਾਹੇ ਉਹ ਇਸਤਰੀ ਪਤੀ ਦੇ ਪਿਆਰ ਵਿੱਚ ਜਿਨ੍ਹਾਂ ਦੀ ਇੱਛਾ ਪ੍ਰਬਲ ਹੋ ਗਈ, ਉਹ ਬਾਕੀ ਸੰਸਾਰ ਉਹਨਾਂ ਦੇਖਿਆ ਹੀ ਕੱਖ ਨਹੀਂ। ਉਹ ਕਿਸੇ ਦੀ ਪਰਵਾਹ ਨਹੀਂ ਕਰਦੇ, ਇੱਕ ਦੂਜੇ ਪਿੱਛੇ ਮਰ ਮਿਟ ਜਾਂਦੇ ਨੇ। ਮਤਲਬ ਕੋਈ ਵੀ ਇੱਛਾ ਜਿਹੜੀ ਪ੍ਰਬਲ ਹੈ, ਉਹ ਉਦੋਂ ਹੀ ਹੁੰਦੀ ਹੈ ਜਦੋਂ ਬਾਕੀ ਸਾਰੀਆਂ ਇੱਛਾ ਮਰ ਜਾਣ। ਇਸ ਤਰ੍ਹਾਂ ਅਸੀਂ ਪ੍ਰਭੂ ਦੀ ਲਗਨ ਹਿਰਦੇ ਵਿੱਚ ਤਾਂ ਪੈਦਾ ਹੋਵੇਗੀ ਕਿ ਬਾਕੀ ਸੰਸਾਰੀ ਜਿਹੜਾ ਸਾਡੇ ਜਜ਼ਬੇ ਨੇ, ਚਸਕੇ ਨੇ, ਭੋਗ ਬਿਲਾਸ ਨੇ, ਇਹ ਟਿਕ ਜਾਣ, ਇਹਨਾਂ 'ਚ ਟਿਕਾਓ ਆ ਜਾਵੇ, ਇਹਨਾਂ 'ਚ ਸਹਿਜ ਆ ਜਾਵੇ, ਸਮਝ ਆ ਜਾਵੇ ਕਿ ਇਹ ਕੁਝ ਕਰਨ ਲਈ ਸੰਸਾਰ ਤੇ ਅਸੀਂ ਜੀਵ ਨਹੀਂ ਆਏ ਹਾਂ। ਸਾਡਾ ਅਸਲ ਜੀਵਨ ਦਾ ਮਨੋਰਥ ਬਹੁਤ ਵੱਡਾ ਹੈ, ਪ੍ਰਭੂ ਪ੍ਰਾਪਤੀ ਹੈ। ਫਿਰ ਜਾ ਕੇ ਇਸ ਪਾਸੋਂ ਜਦੋਂ ਮਨ ਪਿੱਛੇ ਹਟੇ, ਇਹ ਜਿਹੜੇ ਪੰਜ ਭੀਤਰ ਵਸਦੇ ਪਏ ਨੇ ਜਜ਼ਬੇ, ਇਹ ਵਸ ਆ ਜਾਣ, ਫਿਰ ਹੀ ਮਨ ਜਾ ਕੇ ਥਿਰ ਰਹਿੰਦਾ ਹੈ, ਟਿਕਦਾ ਹੈ। ਨਹੀਂ ਤਾਂ ਜਿਸ ਤਰ੍ਹਾਂ ਇਹ ਨਹੀਂ ਟਿਕੇ ਰਹਿੰਦੇ ਅੰਦਰ, ਮਨ ਵੀ ਨਹੀਂ ਟਿਕਦਾ, ਇਹ ਵੀ ਭਟਕਦਾ ਹੀ ਰਹਿੰਦਾ ਹੈ। ਇਹ ਅਸੀਂ ਸਰੀਰ ਕਰਕੇ ਤੇ ਬੈਠੇ ਹੁੰਦੇ ਚੌਕੜਾ ਮਾਰ ਕੇ, ਪਰ ਮਨ ਵਿੱਚੋਂ ਕਿਤੇ ਤੇ ਕਿਤੇ ਉਡਾਰੀਆਂ ਮਾਰਦਾ ਹੈ। ਜ਼ੁਬਾਨ ਪਾਠ ਪੜ੍ਹ ਜਾਂਦੀ ਹੈ। ਤੁਸੀਂ ਦੇਖੋ, ਕਈ ਦਫਾ ਪਾਠ ਕਰਦੇ ਸਾਡਾ ਮਨ ਵਿੱਚ ਉੱਡ ਜਾਂਦਾ ਹੈ। ਤੁਸੀਂ 10ਵੀਂ ਪੌੜੀ ਤੱਕ ਤੁਹਾਡੀ ਸੁਰਤੀ ਠੀਕ ਸੀ, 10ਵੀਂ ਤੇ ਜਾ ਕੇ ਉੱਡੀ ਤੇ ਪੰਜ ਸੱਤ ਪੌੜੀਆਂ ਤੁਸੀਂ ਪੜ੍ਹ ਗਏ ਹੋ, ਫਿਰ ਪਤਾ ਲੱਗਿਆ ਮੈਂ ਤੇ 20ਵੀਂ 25ਵੀਂ ਪੌੜੀ ਤੇ ਪੁੱਜ ਗਿਆ ਪਾਠ ਕਰਦਿਆਂ, ਪਰ ਵਿਚਲੀਆਂ ਪੌੜੀਆਂ ਪਤਾ ਨਹੀਂ ਕਿਸ ਨੇ ਪੜ੍ਹੀਆਂ, ਉਧਰ ਸੁਰਤੀ ਲੱਗੀ ਨਹੀਂ। ਸੁਰਤੀ ਪਤਾ ਨਹੀਂ ਕਿੱਥੇ ਜਾ ਕੇ ਹੋਰ ਆਪਣੇ ਬਿਜ਼ਨਸ ਕਰਨੇ ਸ਼ੁਰੂ ਹੋ ਗਈ, ਦੁਨਿਆਵੀ ਕਾਰੋਬਾਰ ਕਰਨੇ ਸ਼ੁਰੂ ਹੋ ਗਈ। ਤੇ ਮਨ ਇਸੇ ਨਹੀਂ ਟਿਕਦਾ, ਕਿਉਂਕਿ ਸਾਡੀ ਸੋਚ ਵਿੱਚ ਦੁਨੀਆਦਾਰੀ ਦੇ ਜਿਹੜੇ ਭੋਗ ਬਿਲਾਸ ਨੇ, ਦੁਨੀਆਦਾਰੀ ਦੇ ਜਿਹੜੇ ਚਸਕੇ ਵਿਸ਼ੇ ਵਿਕਾਰ ਨੇ, ਇਹ ਜ਼ਿਆਦਾ ਪ੍ਰਬਲ ਹਨ। ਫੂਲ ਮਾਲਾ ਗਲ ਪਹਿਰੂੰਗੀ ਹਾਰੋ, ਮਿਲੇਗਾ ਪ੍ਰੀਤਮ ਤਬ ਕਰੂੰਗੀ ਸ਼ਿੰਗਾਰੋ। ਤੇ ਜੇ ਕਿਤੇ ਕੋਈ ਖਿਆਲ ਆਇਆ ਕਿ ਮੈਂ ਪ੍ਰਭੂ ਦਾ ਪਿਆਰ ਪ੍ਰਾਪਤ ਕਰਾਂ, ਮੈਂ ਭਗਤੀ ਮਾਰਗ ਤੇ ਤੁਰਾਂ, ਤੇ ਫਿਰ ਬੰਦੇ ਨੇ ਕੀ ਕੀਤਾ? ਕੇਵਲ ਧਰਮੀ ਲੋਕਾਂ ਦਾ ਲਿਬਾਸ ਧਾਰਨ ਕਰ ਲਏ।
ਭਗਵੇ ਚੋਲੇ ਪਾ ਲਏ, ਲੰਬੇ ਚੌੜੇ ਚੋਲੇ ਪਾ ਲਏ, ਗੋਲ ਦਸਤਾਰਾਂ ਬੰਨ੍ਹ ਲਈਆਂ, ਦਾੜ੍ਹੇ ਪ੍ਰਕਾਸ਼ ਲਏ, ਬਾਹਰੋਂ ਕਕਾਰ ਪਾ ਲਏ। ਸਰੀਰਕ ਸ਼ਿੰਗਾਰ ਜਿਹੜਾ ਹੈ, ਸਰੀਰਕ ਜਿਹੜੇ ਸਾਡੇ ਬਾਣੇ ਨੇ, ਬਾਣੇ ਪਾ ਲਏ। ਲੇਕਿਨ ਸੋਚਿਆ ਕਿ ਇਹ ਕੇਵਲ ਬਾਣੇ ਪਾਉਣ ਨਾਲ, ਬਾਹਰੋਂ ਧਾਰਮਿਕ ਕਿਸਮ ਦੇ ਲਿਬਾਸ ਪਹਿਨਣ ਨਾਲ ਸ਼ਾਇਦ ਮੈਂ ਪ੍ਰਾਪਤ ਕਰ ਜਾਵਾਂ, ਮੈਂ ਇਹ ਹਾਰ ਸ਼ਿੰਗਾਰ ਕਰ ਲਵਾਂ ਤੇ ਫਿਰ ਮੈਂ ਪ੍ਰਾਪਤ ਕਰ ਲਵਾਂਗਾ। ਫੂਲ ਮਾਲਾ ਗਲ ਪਹਿਰੂੰਗੀ ਹਾਰੋ, ਇਹ ਗਲ ਵਿੱਚ ਗਾਨੀਆਂ ਪਾ ਲਈਆਂ, ਫੁੱਲ ਮਾਲਾ ਪਾ ਲਈਆਂ ਤੇ ਹਾਰ ਸ਼ਿੰਗਾਰ ਕਰ ਲਏ। ਮਿਲੇਗਾ ਪ੍ਰੀਤਮ ਤਬ ਕਰੂੰਗੀ ਸ਼ਿੰਗਾਰੋ, ਇਹ ਹਾਰ ਸ਼ਿੰਗਾਰ ਕਰੂੰਗੀ ਤੇ ਮੈਨੂੰ ਪ੍ਰੀਤਮ ਪ੍ਰਮਾਤਮਾ ਮਿਲ ਜਾਵੇਗਾ। ਲੇਕਿਨ ਨਹੀਂ, ਇਹ ਵੀ ਗੱਲ ਨਹੀਂ ਬਣੀ। ਖਾਲੀ ਬੈਰੂਨੀ ਭੇਖਾਂ ਨਾਲ ਗੱਲ ਨਹੀਂ ਬਣਦੀ, ਖਾਲੀ ਬਾਹਰਲੇ ਹਾਰ ਸ਼ਿੰਗਾਰ ਨਾਲ ਗੱਲ ਨਹੀਂ ਬਣਦੀ। ਆਤਮ ਗੁਣਾਂ ਦਾ ਸ਼ਿੰਗਾਰ ਚਾਹੀਦਾ ਹੈ, ਆਤਮ ਗੁਣਾਂ ਦਾ ਸ਼ਿੰਗਾਰ ਚਾਹੀਦਾ ਹੈ। ਕਰਮੀ ਹੋਵੇ ਕਪੜਾ ਨਦਰੀ ਮੋਖ ਦੁਆਰ, ਉਹ ਸਾਨੂੰ ਕਰਨੀ ਰੂਪੀ ਕਪੜਾ ਜਿਹੜਾ ਹੈ, ਉਹ ਸਾਨੂੰ ਪ੍ਰਾਪਤ ਹੋਣਾ ਚਾਹੀਦਾ। ਪੰਜ ਸਖੀ ਹਮ ਏਕ ਭਤਾਰੋ। ਅਸੀਂ ਪੰਜ ਗਿਆਨ ਇੰਦਰੀਆਂ ਸਾਡੀਆਂ ਸਖੀਆਂ ਨੇ, ਜਿਨ੍ਹਾਂ ਗਿਆਨ ਇੰਦਰੀਆਂ ਰਾਹੀਂ ਅਸੀਂ ਸੰਸਾਰ ਨਾਲ ਜੁੜਦੇ ਹਾਂ। ਤੇ ਇਸ ਸਰੀਰ ਦੇ ਵਿੱਚ ਪੰਜ ਜਿੱਥੇ ਗਿਆਨ ਇੰਦਰੀਆਂ, ਉੱਥੇ ਭਤਾਰੋ ਰੂਪੀ ਪ੍ਰਮਾਤਮਾ, ਖਸਮ ਰੂਪੀ ਪ੍ਰਮਾਤਮਾ ਦੀ ਜੋਤ ਵੀ ਅੰਦਰ ਟਿਕੀ ਹੋਈ ਹੈ। ਪੇੜ ਲਗੀ ਹੈ ਜੀਅੜਾ ਚਾਲਣਹਾਰੋ, ਪਰ ਸਾਡੀ ਸੁਰਤੀ ਪੇੜ ਲੱਗੀ, ਸਰੀਰ ਨਾਲ ਜੁੜੀ ਹੋਈ ਹੈ। ਅੰਦਰ ਜਿਹੜਾ ਏਕ ਭਤਾਰੋ ਹੈ, ਉਹਦੀ ਸਮਝ ਨਹੀਂ, ਉਹਦਾ ਗਿਆਨ ਨਹੀਂ, ਆਤਮਾ ਦਾ ਗਿਆਨ ਨਹੀਂ। ਪੇੜ ਲੱਗੀ, ਬਸ ਸਰੀਰ ਦੇ ਮੋਹ ਵਿੱਚ ਲੱਗੀ ਹੋਈ ਹੈ, ਦੇਹ ਦੇ ਆਸ ਵਿੱਚ। ਜੀਅੜਾ ਚਾਲਣਹਾਰੋ, ਇਹ ਭੁੱਲ ਜਾਂਦੀ ਹੈ ਕਿ ਇਹ ਜੀਵਾਤਮਾ ਅੰਦਰ ਜਿਹੜਾ ਹੈ, ਇਹ ਏਕ ਭਤਾਰੋ, ਇਹਨੇ ਇੱਕ ਦਿਨ ਸਰੀਰ ਨੂੰ ਤਿਆਗ ਜਾਣਾ ਹੈ, ਇਹਨੇ ਟੁਰ ਜਾਣਾ ਹੈ। ਤੇ ਜਿਤਨੀ ਦੇਰੀ ਇਹ ਸਰੀਰ ਦਾ ਸਾਥ ਦੇ ਰਿਹਾ ਹੈ, ਇਤਨੀ ਦੇਰੀ ਸਰੀਰ ਦੇ ਕਰਮ ਇੰਦਰੀਆਂ ਰਾਹੀਂ ਤੇ ਮਨ ਵਿੱਚ ਉਪਜੇ ਗਿਆਨ ਇੰਦਰੀਆਂ ਰਾਹੀਂ, ਇਹਨਾਂ ਦਾ ਮੈਂ ਸਹੀ ਪ੍ਰਯੋਗ ਕਰਾਂ, ਇਹਨਾਂ ਰਾਹੀਂ ਮੈਂ ਨਾਮ ਦੀ ਕਮਾਈ ਕਰਾਂ, ਸਤਸੰਗੀ ਜਾਵਾਂ, ਧਾਰਮਿਕ ਪੁਸਤਕਾਂ ਪੜ੍ਹਾਂ, ਧਰਮ ਦੀ, ਗੁਰੂ ਦੀ ਬਾਣੀ ਪੜ੍ਹ ਕੇ ਉਹਦੇ ਵਿੱਚੋਂ ਸਮਝਾਂ ਕਿ ਮੈਂ ਕਿਸ ਕਿਸਮ ਦਾ ਜੀਵਨ ਮੈਨੂੰ ਜਿਉਣਾ ਹੈ, ਮੇਰੀ ਜੀਵਨ ਜਾਚ ਕੀ ਹੈ, ਗੁਰੂ ਵਾਲੀ ਜੀਵਨ ਜਾਚ ਕਿਹੜੀ ਹੈ, ਉਹ ਸਿੱਖੇ ਬੰਦਾ। ਲੇਕਿਨ ਨਹੀਂ, ਬੰਦਾ ਇਹਨਾਂ ਪੰਜਾਂ ਦੇ ਢੇਹ ਚੜ੍ਹ ਕੇ ਤੇ ਪੰਜ ਗਿਆਨ ਇੰਦਰੀਆਂ ਰਾਹੀਂ ਬਾਹਰ ਦੁਨੀਆ ਨਾਲ ਜਾ ਕੇ ਜੁੜਦਾ ਹੈ ਤੇ ਦੁਨੀਆ ਕਮਾਉਣ ਦੇ ਚਸਕੇ ਵਿੱਚ ਉਹ ਆਪਣਾ ਅਸਲਾ ਭੁੱਲ ਹੀ ਜਾਂਦਾ ਹੈ। ਇਹ ਭੁੱਲ ਹੀ ਜਾਂਦਾ ਹੈ ਕਿ ਏਕ ਭਤਾਰੋ ਵੀ ਅੰਦਰ ਬੈਠਾ ਹੋਇਆ ਹੈ, ਜਿਸ ਨੇ ਫਿਰ ਉੱਠ ਕੇ ਚਲੇ ਜਾਣਾ, ਫਿਰ ਇਹ ਮਿੱਟੀ ਦੀ ਢੇਰੀ ਰਹਿ ਜਾਂਦੀ ਹੈ। ਪੰਜ ਸਖੀ ਮਿਲ ਰੁਦਨ ਕਰੇਹਾ। ਤੇ ਆਖਿਰ ਜਦੋਂ ਉਹ ਸਮਾਂ ਆਇਆ, ਸ਼ਾਹ ਪਜੂਤਾ ਪ੍ਰਣਵਤ ਨਾਨਕ ਲੇਖਾ ਦੇਹਾ। ਜਦੋਂ ਸ਼ਾਹ ਆਤਮਾ, ਜੀਵਾਤਮਾ ਅੰਦਰੋਂ ਉੱਠ ਕੇ ਤੁਰ ਪਿਆ, ਤੇ ਫਿਰ ਪੰਜ ਸਖੀ ਮਿਲ ਰੁਦਨ ਕਰੇਹਾ। ਇਹ ਜਿਹੜੇ ਪੰਜੇ ਸਖੀਆਂ ਜਿਹੜੀਆਂ ਬਾਹਰ ਭਟਕਾਈ ਫਿਰਦੀਆਂ ਸਨ, ਇਹ ਉਸ ਵੇਲੇ ਰੋਣ ਧੋਣ ਕਰਨ ਜੋਗੇ ਰਹਿ ਜਾਂਦੀਆਂ ਨੇ, ਚੁੱਪ ਕਰਕੇ ਬਹਿ ਜਾਂਦੀਆਂ ਨੇ। ਹੁਣ ਦੌੜ ਭੱਜ ਮੁੱਕ ਗਈ ਸਰੀਰ ਦੀ, ਸਰੀਰ ਤੇ ਨਹੀਂ ਰਿਹਾ ਦੌੜ ਭੱਜ ਕਰਨ ਜੋਗਾ, ਵਿਸ਼ੇ ਭੋਗਣ ਜੋਗਾ। ਤੇ ਬੰਦਾ ਨਕਾਰਾ ਹੋ ਕੇ ਪੈ ਗਿਆ, ਜੀਵ ਆਤਮਾ ਰੂਪ ਵਿੱਚੋਂ ਨਿਕਲ ਗਿਆ ਤੇ ਲੇਖਾ ਦੇਣਾ ਪਿਆ ਜਾ ਕੇ ਅੱਗੇ ਜੀਵ ਆਤਮਾ ਨੂੰ। ਨਾਨਕ ਲੇਖਾ ਦੇਹਾ, ਲੇਖਾ ਦੇਣਾ ਪੈ ਗਿਆ। ਇਸ ਤੋਂ ਪਹਿਲਾਂ ਕਿ ਸਾਨੂੰ ਸਮਝ ਉਦੋਂ ਆਵੇ ਜਦੋਂ ਇਹ ਸਮਾਂ ਆ ਜਾਏ, ਫਿਰ ਕੋਈ ਲਾਭ ਨਹੀਂ। ਉਸ ਵੇਲੇ ਜੀਵਨ ਵਿੱਚ ਆਤਮ ਗੁਣ ਨਹੀਂ ਕਮਾਏ ਜਾ ਸਕਦੇ।
ਜਿੰਨੀ ਦੇਰ ਅਸੀਂ ਤੰਦਰੁਸਤ ਹਾਂ, ਸਿਹਤਮੰਦ ਹਾਂ, ਅਸੀਂ ਨਾਮ ਬਾਣੀ ਪੜ੍ਹੀਏ, ਵਿਚਾਰ ਕਰੀਏ, ਅਮਲੀ ਜੀਵਨ ਜਿਉਣ ਦਾ ਯਤਨ ਕਰੀਏ, ਤਾਂ ਹੀ ਸਾਡਾ ਜੀਵਨ ਸਫਲ ਹੋਵੇਗਾ। ਜਜ਼ਬਿਆਂ ਨੂੰ ਵੱਸ ਵਿੱਚ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।